ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ Shere Punjab ਨੂੰ Maharajagi Milna. ਅਠਾਰਾਂ ਸੌ ਅਠਵੰਜਾ ਵਿੱਚ ਪੰਜਾਬ ਦੇ ਨਾ ਉੱਘੇ ਉੱਘੇ ਸ਼ਹਿਰਾਂ ਦੇ ਮੁਖੀਆ ਤੇ Shere Punjab ਦੇ ਪਤਵੰਤੇ ਸਰਦਾਰ ਤੇ ਸਾਰੀ ਫੌਜ ਨੇ Maharaja Ranjit Singh ਦੇ ਦਰਬਾਰ ਵਿੱਚ ਇੱਕ ਪੱਤਰ ਲਿਖ ਕੇ ਭੇਜਿਆ ਸੀ। ਉਹ ਪੱਤਰ ਵਿੱਚ ਇੱਛਾ ਪ੍ਰਗਟਾਈ ਗਈ ਸੀ ਕਿ ਲਾਹੌਰ ਵਿੱਚ ਇੱਕ ਵੱਡਾ ਦਰਬਾਰ ਕੀਤਾ ਜਾਵੇ ਤੇ ਸਾਰੀ ਪਰਜਾ ਵੱਲੋਂ ਤੁਹਾਨੂੰ ਮਹਾਰਾਜੇ ਦਾ ਖਿਤਾਬ ਦਿੱਤਾ ਜਾਵੇ। ਤੇ Shere Punjab ਨੇ ਇਸ ਚੀਜ਼ ਲਈ ਨਾ ਕਰ ਦਿੱਤੀ ਸੀ ਤੇ ਮੁੜ ਸਾਰੇ ਸਰਦਾਰਾਂ ਨੇ ਬੇਨਤੀ ਕੀਤੀ ਉਹਨਾਂ ਦੇ ਅੱਗੇ ਤੇ Shere Punjab ਨੇ ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕੀਤਾ। ਇਸ ਯੋਗ ਕਾਰਜ ਵਾਸਤੇ ਦਿਨ ਉਹਨਾਂ ਨੇ ਨਿਯੁਕਤ ਕੀਤਾ ਵਿਸਾਖੀ ਦਾ ਤੇ ਸ਼ਹਿਰ ਵਿੱਚ ਸੱਦੇ ਪੱਤਰ ਵੀ ਵੰਡੇ ਗਏ ਤੇ ਤਿਆਰੀਆਂ ਸ਼ੁਰੂ ਹੋਈਆਂ ਤੇ ਵਿਸਾਖੀ ਵਾਲੇ ਦਿਨ ਲਾਹੌਰ ਵਿੱਚ ਇੱਕ ਵੱਡਾ ਦਰਬਾਰ ਕੀਤਾ ਗਿਆ ਤੇ ਦੂਰੋਂ ਦੂਰੋਂ ਸਰਦਾਰ ਤੇ ਹਾਕਮ ਪਹੁੰਚੇ ਤੇ ਇਸ ਰਸਮ ਨੂੰ ਬੜੀ ਧੂਮਧਾਮ ਨਾਲ ਮਨਾਇਆ ਗਿਆ ਤੇ ਸ਼ਹਿਰ ਦੇ ਸਾਰੇ ਗੁਰਦੁਆਰਿਆਂ ਵਿੱਚ ਅਖੰਡ ਪਾਠ ਦੇ ਭੋਗ ਵੀ ਪਾਏ ਗਏ ਤੇ ਜਿਹੜੇ ਮੁਸਲਮਾਨ ਸਨ ਉਹਨਾਂ ਨੇ ਮਸੀਤਾਂ 'ਚ ਤੇ ਜਾ ਕੇ ਦੁਆਵਾਂ ਕੀਤੀਆਂ ਤੇ ਜਿਹੜੇ ਹਿੰਦੂ ਵੀਰ ਸਨ ਉਹਨਾਂ ਨੇ ਮੰਦਰਾਂ 'ਚ ਜਾ ਕੇ ਕੀਤੀਆਂ। ਤੇ ਗੁਰਮੁਖ ਸਿੰਘ ਨੇ ਮਹਾਰਾਜ ਦੀ ਹਜ਼ੂਰੀ ਵਿੱਚ ਅਰਦਾਸ ਬੇਨਤੀ ਕੀਤੀ ਤੇ ਬਾਬਾ ਸਾਹਿਬ ਸਿੰਘ ਨੇ ਮਹਾਰਾਜਗੀ ਦਾ ਤਿਲਕ ਦਿੱਤਾ ਉਹਨਾਂ ਨੂੰ ਤੇ ਭੇਟਾਂ ਪੇਸ਼ ਕੀਤੀਆਂ ਤੇ ਮਹਾਰਾਜੇ ਤੇ ਫੁੱਲਾਂ ਦੀ ਵਰਖਾ ਕੀਤੀ ਗਈ ਤੇ ਉਸੇ ਦਿਨ ਹੀ ਉਹਨਾਂ ਦੇ ਨਾਮ ਦਾ ਸਿੱਕਾ ਚਲਾਉਣ ਦਾ ਵੀ ਪ੍ਰਬੰਧ ਕੀਤਾ ਗਿਆ। ਪਰ Maharaja Ranjit Singh ਦੇ ਆਪਣੇ ਨਾਂ ਦੇ ਸਿੱਕੇ ਤੋਂ ਮਨਾ ਕਰਕੇ ਗੁਰੂ ਨਾਨਕ ਦੇਵ ਜੀ ਦਾ ਨਾਂ ਦਾ ਸਿੱਕਾ ਚਲਾਉਣ ਬਾਰੇ ਉਹਨਾਂ ਨੇ ਕਿਹਾ, ਜਿਸ ਵਿੱਚ ਇੱਕ ਪਾਸੇ ਨਾਨਕਸ਼ਾਹੀ ਰੁਪਈਆ ਤੇ ਪੈਸੇ ਨੂੰ ਨਾਨਕਸ਼ਾਹੀ ਪੈਸੇ ਸੱਚਣ ਦਾ ਹੁਕਮ ਦਿੱਤਾ ਸੀ ਤੇ ਦੂਜੇ ਪਾਸੇ ਗੁਰੂ ਨਾਨਕ ਦੇਵ ਜੀ ਦਾ ਨਾਂ ਗੁਰਮੁਖੀ ਤੇ ਫਾਰਸੀ ਦੇ ਵਿੱਚ ਲਿਖਿਆ ਹੋਇਆ ਸੀ ਤੇ ਇੱਕ ਪਾਸੇ ਰੁਪਈਏ ਦੇ ਇੱਕ ਪਾਸੇ ਗੁਰੂ ਨਾਨਕ ਦੇਵ ਜੀ ਦੀ ਫੋਟੋ ਤੇ ਨਾਲ ਬੈਠੇ ਸਨ ਭਾਈ ਮਰਦਾਨਾ ਜੀ ਕੀਰਤਨ ਕਰਦਿਆਂ ਦੀ ਫੋਟੋ ਤੇ ਦੂ ਰੁਪਈਏ ਦੇ ਦੂਜੇ ਪਾਸੇ ਗੁਰਮੁਖੀ ਤੇ ਫਾਰਸੀ ਦੇ ਵਿੱਚ ਗੁਰੂ ਨਾਨਕ ਨਾਮ ਜੀ ਸਹਾਇ ਲਿਖਿਆ ਹੋਇਆ ਸੀ। ਤੇ ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਅੱਗੇ ਇਤਿਹਾਸ ਦੱਸਾਂਗੇ ਤੇ ਆਪਣੇ ਚੈਨਲ ਜਰੂਰ ਸਬਸਕ੍ਰਾਈਬ ਕਰਿਓ, ਜਰੂਰ ਸਪੋਰਟ ਕਰੋ ਆਪਣੇ ਵੀਰ ਨੂੰ। ਤੁਸੀਂ ਹੋਰ ਵੀ ਸਪੋਰਟ ਕਰਦੇ ਹੋ, ਹੋਰ ਚੀਜ਼ਾਂ ਵੀ ਤੁਸੀਂ ਦੇਖਦੇ ਹੋ, ਜਰੂਰ ਆਪਣੀਆਂ ਵੀਡੀਓ ਦੇਖੋ, ਜਿੱਥੇ ਕਮੀ ਹੁੰਦੀ ਏ, ਗਲਤੀ ਹੁੰਦੀ ਏ, ਕਮੈਂਟ ਜਰੂਰ ਕਰੋ ਬਈ ਵੀਡੀਓ ਵਧੀਆ ਲੱਗਦੀਆਂ ਲਾਈਕ ਕਮੈਂਟ ਜਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।